ਐਡਵੋਕੇਟ ਨੇ ਉਹ ਆ ਕੇ ਸਾਡੇ ਇਹਨਾਂ ਦੀ ਕਾਰਵਾਈ ਉਹਨੇ ਕੀਤੀ ਆ, ਇਹਨਾਂ ਦਾ ਕਨੈਕਸ਼ਨ ਚੈੱਕ ਕਰਵਾਇਆ ਉਹਨੇ ਐਡਵੋਕੇਟ ਨੇ, ਗੌਰਵ ਅਰੋੜਾ ਨੇ।
ਨਹੀਂ, ਉਹ ਗੌਰਵ ਅਰੋੜਾ ਜੀ ਐਮਐਲਏ ਤੋਂ ਉੱਤੇ ਹੋ ਗਏ।
ਹਾਂਜੀ,
ਜੇ ਨਹੀਂ ਹੁੰਦਾ, ਜੇ ਉਹ ਕੱਲ੍ਹ ਨੂੰ ਨਹੀਂ ਆਉਂਦੇ ਤਾਂ ਫਿਰ ਅੱਗੇ ਕੀ ਕਰੋਗੇ?
ਕੱਲ ਸਾਡੇ ਫੇਰ ਪਾਣੀ ਗੰਦਾ ਆਊਗਾ।
ਫੇਰ ਸਰ ਇਸ ਤੋਂ ਬਾਅਦ ਅੱਗੇ ਜਾ ਕੇ ਧਰਨੇ ਸ਼ੁਰੂ ਕਰਾਂਗੇ ਜੀ। ਇਸ ਤੋਂ ਬਾਅਦ ਦੁਬਾਰਾ ਅੱਗੇ ਤੈਅ ਕਿ ਧਰਨਾ ਹੀ ਲੈਣਾ, ਹੋਰ ਤਾਂ ਕੋਈ ਹੱਲ ਨਹੀਂ ਹੈਗਾ ਜੀ।
ਉਹਨਾਂ ਨੇ ਆ ਕੇ ਆਪਣੀ ਕਾਰਵਾਈ ਸ਼ੁਰੂ ਕੀਤੀ, ਫਿਰ ਜੇਈ ਆਇਆ, ਉਹਨਾਂ ਨੇ ਸਾਰੀ ਇਹ ਢਾਹ ਢਾਹ ਢਾਈ ਆ ਕੀਤਾ, ਪੰਜ ਪੰਜ ਛੇ ਫੈਕਟਰੀਆਂ ਬੰਦ ਕੀਤੀਆਂ, ਸਾਡਾ ਪਾਣੀ ਸਾਫ਼ ਹੋ ਗਿਆ।
ਪਰ ਇਹਨੇ ਆਪਣੇ ਆਪ ਕੁਝ ਨਹੀਂ ਕੀਤਾ ਇਹਨੇ।
ਹੁਣ ਸਾਡਾ ਪਾਣੀ ਸਾਫ਼ ਆਉਂਦਾ, ਹੁਣ ਦੇਖਦੇ ਹਾਂ ਵੀ ਫੈਕਟਰੀਆਂ ਚੱਲਦੀਆਂ ਨੇ ਫਿਰ ਸਾਡਾ ਕੀ ਹਾਲ ਹੁੰਦਾ।
ਬੋਲੋ ਜੀ।
ਲੋਕਾਂ ਨੇ ਅੱਜ ਇਹਨਾਂ ਨੇ ਇੰਡਸਟਰੀ ਵਾਲਿਆਂ ਨੇ ਇਸ ਲਈ ਮੈਨੂੰ ਬੁਲਾਇਆ। ਦੇਖੋ ਜੀ, ਅਸੀਂ ਖੁਦ ਵੀ ਪਰੇਸ਼ਾਨ ਆ, ਸਾਡੇ ਨਾਲ ਰਹਿੰਦੇ ਇਹ ਏਰੀਏ ਦੇ ਲੋਕ ਵੀ ਪਰੇਸ਼ਾਨ ਆ ਕਿ ਸਾਡਾ ਜਿੱਥੇ ਪਾਣੀ ਵਾਲਾ ਬੋਰ ਲੱਗਿਆ ਉਹਦੇ ਨੇੜੇ ਕਿਤੇ ਲੀਕੇਜ ਆ।
ਜੀ
ਤੇ ਮੈਂ ਜੇਈ ਨੂੰ ਫੋਨ ਕੀਤਾ, ਕੱਲ੍ਹ ਉਹ ਆਪਾਂ ਲੀਕੇਜ ਵੀ ਚੈੱਕ ਕਰਾ ਲਾਂਗੇ। ਜਿੱਥੇ ਜਿੱਥੇ ਇਹਨਾਂ ਦੀਆਂ ਫੈਕਟਰੀਆਂ ਪੋਲਿਊਸ਼ਨ ਪੈਦਾ ਕਰਦੀਆਂ ਨੇ, ਪੋਲਿਊਸ਼ਨ ਨਾਲ ਲੋਕਾਂ ਦੀ ਸਿਹਤ ਤੇ ਅਸਰ ਪੈਂਦਾ ਵਾ, ਉੱਥੇ ਆਪਾਂ ਉਹ ਅਧਿਕਾਰੀ ਬੁਲਾ ਕੇ ਮੌਕੇ ਤੇ ਉਹਨਾਂ ਨੂੰ ਉਹ ਵੀ ਚੈੱਕ ਕਰਾਵਾਂਗੇ।
ਜੀ ਜੀ। ਮੈਂ ਹਰਦੀਪ ਸੋਖੀ, S M Z News ਦੇਖ ਰਹੇ ਹੋ ਤੁਸੀਂ। ਅੱਜ ਅਸੀਂ ਖੜੇ ਹਾਂ ਗੁਰੂ ਅਮਰਦਾਸ ਕਲੋਨੀ ਡਾਬੇ ਦੇ ਵਿੱਚ, ਜੋ ਕਿ ਨਿਰਮਲ ਪੈਲੇਸ ਦੇ ਪਿਛਲਾ ਇਲਾਕਾ ਪੈ ਜਾਂਦਾ। ਇੱਥੋਂ ਦੇ ਵਿਧਾਇਕ ਲੋਕਾਂ ਨੇ ਘੇਰ ਰੱਖੇ ਨੇ। ਲੋਕਾਂ ਦਾ ਕਹਿਣਾ ਕਿ ਵੀ ਪਾਣੀ ਗੰਦਾ ਆਉਂਦਾ। ਮੀਨਿੰਗ ਅਸੀਂ ਪਿਛਲੀਆਂ ਗਲੀਆਂ 'ਚ ਵੀ ਸਰਵੇ ਕਰਕੇ ਆਏ ਹਾਂ ਵੀ ਉੱਥੇ ਵੀ ਦੇਖਿਆ ਪਾਣੀ ਦੇ ਟੈਂਕਰ ਖੜੇ ਸੀ ਤੇ ਲੋਕ ਲਾਚਾਰ ਹੋ ਕੇ ਆਪਣੀਆਂ ਬਾਲਟੀਆਂ ਭਰ ਰਹੇ ਸੀ। ਦੇਖੋ, ਸਾਢੇ ਤਿੰਨ ਚਾਰ ਸਾਲ ਹੋ ਗਏ, ਜੇ ਹਲੇ ਵੀ ਲੋਕਾਂ ਨੂੰ ਪਾਣੀ ਗੰਦੇ ਦਾ ਸਾਹਮਣਾ ਕਰਨਾ ਪਿਆ ਫਿਰ ਕੀ ਫਾਇਦਾ ਇਦਾਂ ਦੇ ਵਿਧਾਇਕ ਦਾ? ਹੁਣ ਆਪਾਂ ਵਿਧਾਇਕ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖੋ, ਇੱਥੇ ਗਲੀ ਦੇ ਜਿਸ ਗਲੀ 'ਚ ਅਸੀਂ ਖੜੇ ਹਾਂ ਉੱਥੇ ਫੈਕਟਰੀਆਂ ਵੀ ਨੇ, ਲੋਕਾਂ ਦੇ ਘਰ ਵੀ ਨੇ, ਪਰ ਫੈਕਟਰੀਆਂ ਵਾਲਿਆਂ ਨੇ ਲੋਕਾਂ ਨੇ ਇਕੱਠੇ ਹੋ ਕੇ ਵਿਧਾਇਕ ਨੂੰ ਬੁਲਾਇਆ। ਰਜਿੰਦਰਪਾਲ ਕੌਰ ਛੀਨਾ ਜੀ ਆਏ ਨੇ, ਉਹਨਾਂ ਨੂੰ ਬੁਲਾਇਆ ਗਿਆ ਕਿ ਸਾਡਾ ਹੱਲ ਕਰਾ ਕੇ ਦਿਓ। ਹੁਣ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਵੀ ਮੈਡਮ ਤੁਸੀਂ ਮੌਕੇ ਤੇ ਆਏ ਹੋ, ਤੁਸੀਂ ਕੀ ਦੇਖ ਰਹੇ ਹੋ ਤੇ ਇਹਦਾ ਹੱਲ ਹੋਊਗਾ ਕਦੋਂ, ਵੀ ਇਹ ਕਦੋਂ ਇਹ ਲੋਕ ਗਲੀਆਂ ਨਾਲੀਆਂ ਪਾਣੀ ਤੋਂ ਉੱਤੇ ਉੱਠ ਕੇ ਗੱਲ ਕਰਨਗੇ। ਮੈਡਮ, ਤੁਹਾਨੂੰ ਗੁਰੂ ਅਮਰਦਾਸ ਕਲੋਨੀ 'ਚ ਬੁਲਾਇਆ ਗਿਆ, ਲੋਕਾਂ ਵੱਲੋਂ ਇਹ ਕਿਹਾ ਗਿਆ ਵੀ ਪਾਣੀ ਗੰਦਾ ਆ ਰਿਹਾ। ਦੇਖੋ ਮੈਡਮ, ਤਿੰਨ ਸਾਢੇ ਤਿੰਨ ਸਾਲ ਹੋ ਗਏ, ਜੇ ਲੋਕ ਆ ਨਾਲੀਆਂ ਗਲੀਆਂ ਦੇ ਵਿੱਚੋਂ ਬਾਹਰ ਹੀ ਨਾ ਨਿਕਲੇ ਤੇ ਤੁਹਾਡੇ ਤੇ ਅੱਗੇ ਸਵਾਲ ਕੀ ਰੱਖਣਗੇ, ਕੀ ਕੰਮ ਕਰਾਉਣਗੇ ਅੱਗੇ ਤੋਂ?
ਦੇਖੋ, ਤਿੰਨ ਸਾਲ ਦੇ ਵਿੱਚ ਸਰਕਾਰ ਬਣੀ ਨੂੰ ਹੋ ਗਏ, ਹਲਕੇ ਦੇ ਵਿੱਚ ਜਿੱਥੇ ਜਿੱਥੇ ਵੱਡਾ ਸੀਵਰ ਪੈਣ ਦੀ ਲੋੜ ਸੀ, ਨਵੀਆਂ ਪਾਣੀ ਦੀਆਂ ਪਾਈਪਾਂ ਪੈਣ ਦੀ ਲੋੜ ਸੀ, ਗਲੀਆਂ ਦੇ ਵਿੱਚ ਜਿਹੜੀਆਂ ਸੀਵਰ ਦੀਆਂ ਪਾਈਪਾਂ, ਪਾਣੀ ਦੀਆਂ ਪਾਈਪਾਂ, ਉਹ ਅਸੀਂ ਪਾਉਂਦੇ ਆ ਰਹੇ ਹਾਂ।
ਜੀ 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 ਜੀ
ਠੀਕ ਹੈ, ਇੰਡਸਟਰੀ ਏਰੀਆ, ਇਹਦੇ ਨਾਲ ਰਿਹਾਇਸ਼ ਆ।
ਜੀ ਜੀ ਜੀ
ਅੱਜ ਇੰਡਸਟਰੀ ਵਾਲਿਆਂ ਨੇ ਇਸ ਲਈ ਬੁਲਾਇਆ ਜੀ, ਅਸੀਂ ਵੀ ਪਰੇਸ਼ਾਨ ਆ ਔਰ ਲੋਕਾਂ ਨੇ ਅੱਜ ਇਹਨਾਂ ਨੇ ਇੰਡਸਟਰੀ ਵਾਲਿਆਂ ਨੇ ਇਸ ਲਈ ਮੈਨੂੰ ਬੁਲਾਇਆ।
ਜੀ। ਬੋਲੋ ਜੀ।
ਦੇਖੋ ਜੀ, ਅਸੀਂ ਖੁਦ ਵੀ ਪਰੇਸ਼ਾਨ ਆ, ਸਾਡੇ ਨਾਲ ਰਹਿੰਦੇ ਇਹ ਏਰੀਏ ਦੇ ਲੋਕ ਵੀ ਪਰੇਸ਼ਾਨ ਆ ਇਹਨਾਂ ਨੂੰ ਡਾਊਟ ਲੱਗਿਆ ਕਿ ਸਾਡਾ ਜਿੱਥੇ ਪਾਣੀ ਵਾਲਾ ਬੋਰ ਲੱਗਿਆ, ਉਹਦੇ ਨੇੜੇ ਕਿਤੇ ਲੀਕੇਜ ਆ।
ਜੀ।
ਤੇ ਮੈਂ ਜੇਈ ਨੂੰ ਫੋਨ ਕੀਤਾ, ਕੱਲ ਨੂੰ ਆਪਾਂ ਲੀਕੇਜ ਵੀ ਚੈੱਕ ਕਰਾ ਲਾਂਗੇ। ਜਿੱਥੇ ਜਿੱਥੇ ਇਹਨਾਂ ਦੀਆਂ ਫੈਕਟਰੀਆਂ ਪੋਲਿਊਸ਼ਨ ਪੈਦਾ ਕਰਦੀਆਂ ਨੇ, ਪੋਲਿਊਸ਼ਨ ਨਾਲ ਲੋਕਾਂ ਦੀ ਸਿਹਤ ਤੇ ਅਸਰ ਪੈਂਦਾ ਵਾ, ਉੱਥੇ ਆਪਾਂ ਉਹ ਅਧਿਕਾਰੀ ਬੁਲਾ ਕੇ ਮੌਕੇ ਤੇ ਉਹਨਾਂ ਨੂੰ ਉਹ ਵੀ ਚੈੱਕ ਕਰਾਵਾਂਗੇ, ਕਿਉਂਕਿ ਮੈਂ ਲੋਕਾਂ ਦੇ ਪੱਖ ਦੀ ਗੱਲ ਕਰੂੰਗੀ, ਮੈਂ ਲੋਕਾਂ ਦੇ ਨਾਲ ਆ, ਮੈਂ ਬਜ਼ੁਰਗ ਬੱਚਿਆਂ ਦੀ ਜਿਹੜੇ ਆਉਣ ਵਾਲੇ ਭਵਿੱਖ ਦੇ ਨਾਲ ਆ।
ਜੀ। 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 ਜੀ।
ਲੇਕਿਨ ਠੀਕ ਆ, ਅਸੀਂ ਚਾਹੁੰਦੇ ਆ ਕਿ ਸਾਡਾ ਵਪਾਰ ਚੱਲੇ, ਸਾਡੀਆਂ ਫੈਕਟਰੀਆਂ ਚੱਲਣ, ਲੇਕਿਨ ਇੱਕ ਨੋਰਮਸ ਦੇ ਵਿੱਚ ਚੱਲਣ।
ਜੀ।
ਉਹਨਾਂ ਕੋਲੇ J B L ਦਾ ਸਰਟੀਫਿਕੇਟ ਹੋਣਾ ਚਾਹੀਦਾ, ਉਹਨਾਂ ਕੋਲੇ ਪੋਲਿਊਸ਼ਨ ਦਾ ਹੋਣਾ ਚਾਹੀਦਾ, ਉਹਨਾਂ ਕੋਲੇ ਕੰਸੈਂਟ ਹੋਣੀ ਚਾਹੀਦੀ ਆ।
ਜੀ। ਜੀ।
ਅਸੀਂ ਇਹ ਨਹੀਂ ਕਹਿੰਦੇ ਬਿਜ਼ਨਸ ਬੰਦ ਕਰੋ, ਲੇਕਿਨ ਇੱਕ ਨੋਰਮਸ ਦੇ ਅਕੋਰਡਿੰਗ ਕਰੋ।
ਜੀ।
ਤੇ ਜੇ ਸਾਡੇ ਇੱਥੋਂ ਹੁਣ ਹਲਕਾ ਨਿਵਾਸੀ ਜਾਂ ਮੁਹੱਲੇ ਦੇ ਲੋਕ ਪਰੇਸ਼ਾਨ ਨੇ, ਉਹਨਾਂ ਦੇ ਵਿੱਚ ਕੋਈ ਪਾਣੀ ਦੀ ਪਾਈਪ ਪੁਰਾਣੀ ਹੋ ਗਈ ਹੈ ਤੇ ਉਹਨੂੰ ਬਦਲਣ ਦੀ ਜ਼ਰੂਰਤ ਪਈ, ਅਸੀਂ ਉਹ ਵੀ ਕਰਾਂਗੇ।
ਜੀ। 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 ਮੈਡਮ, ਮੈਂ ਹੁਣ ਇੱਥੋਂ ਲੰਘ ਕੇ ਆਇਆ ਜੀ, ਪਿੱਛੇ ਉਹ ਖੜੇ ਹੋਏ ਨੇ, ਪਾਣੀ ਦੇ ਟੈਂਕਰ ਖੜੇ ਹੋਏ ਨੇ, ਲੋਕ ਬਾਲਟੀਆਂ ਚੱਕ ਕੇ ਪਾਣੀ ਭਰ ਰਹੇ ਨੇ।
ਅੱਜ ਇੱਥੇ ਆਪਾਂ ਪਹੁੰਚੇ ਕਿਉਂ? ਜੇ ਲੋਕਾਂ ਨੂੰ ਦਿੱਕਤ ਆ ਤਾਂ ਹੀ ਇੱਥੇ ਆਏ ਆ ਨਾ।
ਜੀ। ਜੀ।
ਤੇ ਕੱਲ ਇਹ ਇਹਦੇ ਲਈ ਜੇਈ ਸਾਹਿਬ ਆਉਣਗੇ, ਉਹ ਏਰੀਆ ਚੈੱਕ ਕਰਨਗੇ, ਇਮੀਡੀਏਟ ਇਹਦਾ ਹੱਲ ਕਰਾਵਾਂਗੇ।
ਜੀ। ਠੀਕ ਹੈ ਜੀ। ਜੀ ਨਾਲ ਗੱਲਬਾਤ ਕਰਕੇ ਦੇਖ ਲੈਂਦੇ ਆ ਵੀ ਇਹਨਾਂ ਨੇ ਰਜਿੰਦਰ ਪਾਰਕ ਉਹ ਸ਼ੀਨਾ ਜੀ ਨੂੰ ਮੌਕੇ ਤੇ ਬੁਲਾਇਆ ਸੀ ਤੇ ਕੀ ਕਹਿ ਕੇ ਗਏ ਨੇ, ਆਓ ਸੁਣਦੇ ਆ ਇਹਨਾਂ ਦੀ ਜ਼ੁਬਾਨੀ। ਸਰ, ਰਜਿੰਦਰ ਪਾਰਕ ਉਹ ਸ਼ੀਨਾ ਜੀ ਬੁਲਾਏ ਸੀਗੇ।
ਮੁੱਦਾ ਸੀਗਾ ਜੀ, ਇਸ ਇੰਡਸਟਰੀ ਏਰੀਆ ਵਿੱਚ ਪਾਣੀ ਆ ਰਿਹਾ ਗੰਦਾ।
ਜੀ।
ਗੰਦਾ ਹੋਣ ਕਰਕੇ ਮਹੱਲੇ ਵਾਲਿਆਂ ਨੂੰ ਵੀ ਦਿੱਕਤ ਹੈ ਤੇ ਇੰਡਸਟਰੀ ਲਾਈਨ ਨੂੰ ਵੀ ਦਿੱਕਤ ਹੈ।
ਜੀ।
ਇਸ ਕਰਕੇ ਅੱਜ ਮੈਡਮ ਜੀ ਨੂੰ ਬੁਲਾਇਆ ਗਿਆ ਸੀ।
ਜੀ।
ਮੈਡਮ ਜੀ ਨੇ ਵਿਸ਼ਵਾਸਨ ਦਵਾਇਆ ਕਿ ਅਸੀਂ ਕੱਲ ਜੇਈ ਸਾਹਿਬ ਨੂੰ ਬੁਲਾ ਕੇ ਸਾਰਾ ਚੈੱਕ ਕਰਾਵਾਂਗੇ, ਜਿਹੜਾ ਵੀ ਅ, ਪਾਣੀ ਦਾ ਮੈਟਰ ਹੈ ਉਹਨੂੰ ਸੋਲ ਆਊਟ ਕਰਾਵਾਂਗੇ, ਜਿਹੜੇ ਵੀ ਕਨੈਕਸ਼ਨ ਆ ਉਹ ਅਲੱਗ-ਅਲੱਗ ਕਰਾਵਾਂਗੇ ਸਾਰੇ।
ਜੀ। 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 ਜੇ ਨਹੀਂ ਹੁੰਦਾ, ਜੇ ਉਹ ਕੱਲ੍ਹ ਨੂੰ ਨਹੀਂ ਆਉਂਦੇ ਤਾਂ ਫਿਰ ਅੱਗੇ ਕੀ ਕਰੋਗੇ?
ਫਿਰ ਸਰ ਇਸ ਤੋਂ ਬਾਅਦ ਅੱਗੇ ਜਾ ਕੇ ਧਰਨੇ ਸ਼ੁਰੂ ਕਰਾਂਗੇ ਜੀ।
ਜੀ।
ਇਹ ਤੋਂ ਬਾਅਦ ਦੁਬਾਰਾ ਅੱਗੇ ਤੈ ਕਿ ਧਰਨਾ ਹੀ ਲੈਣਾ, ਹੋਰ ਤਾਂ ਕੋਈ ਹੱਲ ਨਹੀਂ ਹੈਗਾ ਜੀ, ਕਿਉਂਕਿ ਇੱਥੇ ਮਹੱਲੇ ਵਾਲਿਆਂ ਨੇ ਵੀ ਰਹਿਣਾ ਹੈ ਤੇ ਇੱਥੇ ਇੰਡਸਟਰੀ ਏਰੀਆ ਨੇ ਵੀ ਰਹਿਣਾ ਹੈ।
ਜੀ। ਦੇਖੋ, ਮੈਂ ਪਹਿਲੀ ਵਾਰ ਦੇਖ ਰਿਹਾ ਵੀ ਮਹੱਲੇ ਵਾਲੇ ਇੰਡਸਟਰੀ ਵਾਲਿਆਂ ਦੇ ਨਾਲ ਖੜੇ ਨੇ।
ਤੇ ਸਾ- ਸ਼ੀਨਾ ਜੀ ਇਹ ਕਹਿੰਦੇ ਕਿ ਇਹਨਾਂ ਦਾ ਪਾਣੀ ਦਾ ਅਸੀਂ ਹੱਲ ਕਰਾਂਗੇ।
ਚੀਨਾ ਜੀ ਆਈ ਸੀ, ਤੁਹਾਨੂੰ ਕੀ ਕਹਿ ਕੇ ਗਏ?
ਪਾਣੀ ਦਾ ਹੱਲ ਸਾਡੇ ਗੌਰਵ ਆਏ ਸੀਗੇ ਅਰੋੜਾ ਐਡਵੋਕੇਟ ਨੇ, ਉਹ ਆ ਕੇ ਸਾਡੇ ਇਹਨਾਂ ਦੀ ਕਾਰਵਾਈ ਉਹਨੇ ਕੀਤੀ ਆ, ਇਹਨਾਂ ਦਾ ਕਨੈਕਸ਼ਨ ਚੈੱਕ ਕਰਵਾਇਆ ਉਹਨੇ ਐਡਵੋਕੇਟ ਨੇ, ਗੌਰਵ ਅਰੋੜਾ ਨੇ।
ਨਹੀਂ, ਉਹ ਗੌਰਵ ਅਰੋੜਾ ਜੀ ਐਮਐਲਏ ਤੋਂ ਉੱਤੇ ਹੋ ਗਏ।
ਹਾਂਜੀ, ਨੇ ਮ- ਫਿਲਹਾਲ ਉਹ ਆਏ ਸੀ, ਮੌਕਾ ਸਾਨੂੰ ਜਿਹਨੇ ਹੱਲ ਕੀਤਾ
ਉਹਨਾਂ ਨੇ ਆ ਕੇ ਆਪਣੀ ਕਾਰਵਾਈ ਸ਼ੁਰੂ ਕੀਤੀ, ਫਿਰ ਜੇਈ ਆਇਆ, ਉਹਨਾਂ ਨੇ ਸਾਰੀ ਇਹ ਢਾਹ ਢਾਹ ਢਾਈਆ ਕੀਤਾ, ਪੰਜ ਪੰਜ ਛੇ ਫੈਕਟਰੀਆਂ ਬੰਦ ਕੀਤੀਆਂ, ਸਾਡਾ ਪਾਣੀ ਸਾਫ਼ ਹੋ ਗਿਆ।
ਪਰ ਇਹਨੇ ਆਪਣੇ ਆਪ ਕੁਝ ਨਹੀਂ ਕੀਤਾ ਇਹਨੇ।
ਹੁਣ ਸਾਡਾ ਪਾਣੀ ਸਾਫ਼ ਆਉਂਦਾ, ਹੁਣ ਦੇਖਦੇ ਆ ਵੀ ਫੈਕਟਰੀਆਂ ਚੱਲਦੀਆਂ ਨੇ ਫਿਰ ਸਾਡਾ ਕੀ ਹਾਲ ਹੁੰਦਾ ਹੈ।
ਠੀਕ ਹੈ ਜੀ।
ਹਾਂ,
ਸਾਹਿਬ ਨੇ ਸਾਨੂੰ ਆਪ ਕਿਹਾ ਕਿ ਤੁਹਾਡੇ ਕੋਲ ਕੋਈ ਫਾਲਟ ਨਹੀਂ ਮਿਲਿਆ।
ਜੀ।
ਫਾਲਟ ਸਾਨੂੰ ਜਿਹੜਾ ਦਿਖ ਰਿਹਾ ਉੱਥੇ ਕੀ ਨਾਮ ਆ, ਮੇਸੀ ਪ੍ਰਧਾਨ ਦੇ ਦਫ਼ਤਰ ਤੋਂ ਅੱਗੇ ਸ਼ਮਸ਼ਾਨ ਘਾਟ ਆ, ਉੱਥੇ ਟਿਊਬਵੈੱਲ ਆ, ਉੱਥੇ ਪਾਣੀ ਜਾ ਰਿਹਾ ਉਹਦੇ ਵਿੱਚ।
ਜੀ।
ਫਿਰ ਜਦ ਸਾਰੇ।
ਗੁਰੂ ਅਮਰਦਾਸ ਕਲੋਨੀ ਦੇ ਵਿੱਚ ਖੜੇ ਸੀ, ਤੁਸੀਂ ਦੇਖਿਆ ਵੀ ਇੰਡਸਟਰੀ ਵਾਲਿਆਂ ਨੇ ਐਮਐਲਏ ਸ਼ੀਨਾ ਜੀ ਨੂੰ ਸੱਦ ਕੇ ਅਨੁ- ਅਨੁਸ਼ਾਸਨ ਦਵਾਇਆ ਕਿ ਕੱਲ ਨੂੰ ਟੀਮ ਆਏਗੀ, ਵੈਰੀਫਿਕੇਸ਼ਨ ਹੋਵੇਗੀ, ਜਿਸ ਫੈਕਟਰੀ ਦੇ ਕਾਗਜ਼ੀ ਪੱਤਰ ਨਹੀਂ ਪੂਰੇ ਹੋਣਗੇ ਤਾਂ ਮੌਕੇ ਤੇ ਕਾਰ ਬਣਦੀ ਕਾਰਵਾਈ ਵੀ ਕੀਤੀ ਜਾਊਗੀ। ਹੋਰ ਅਪਡੇਟ ਦੇ ਲਈ ਜੁੜੇ ਰਹੋ ਮੇਰੇ ਨਾਲ, ਮੈਨੂੰ ਦਿਓ ਇਜਾਜ਼ਤ, ਧੰਨਵਾਦ।